짱, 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 ਤਦੀ ਤਦੀ ਚਲੋ ਇਹ ਰਹਿਣ ਵਾਲੇ ਜਿਹੜੇ ਜਿਹਨੇ ਆਹ ਸਿਸਟਮ ਸਾਡਾ ਆਪਣੇ ਹਿਸਾਬਾ ਨਾਲ ਖੋਲੋ ਬੁੱਕ ਕੇ ਉਹ ਦਰਵਾਜ਼ਾ ਖੋਲੋ ਆ ਨਾਲ ਦੇਖੋ ਆ ਨਾਲ ਤੁਹਾਨੂੰ ਸਾਹਿਬ ਆਗੇ ਆਗੇ ਬਾਈ ਆ ਇੱਕ ਮਿੰਟ ਬਾਬਾ ਪਉਂਗੋ ਜੀ ਗਏ ਚੈਕਿੰਗ ਕਰਦੇ ਕਰਾਂਦੇ ਆ ਅੰਦਰ ਦੀ ਗੁੰ ਨਹੀਂ ਆਣਾ ਉੱਧਰ ਚੈਕਿੰਗ ਉੱਧਰ ਕਰ ਰਹੇ ਆ ਜੇ ਜਾਣਾ ਬੰਦਾ ਉੱਧਰ ਬੜੇ ਮੇਰੇ ਲੇਡੀਸ ਵਾਲੰਟ ਲੇਡੀਸ ਵਾਲੇ ਨਹੀਂ ਕਰਨ ਲਿਖਿਆ ਰੁਕੋ ਸਦਾਗਨ ਨਾ ਦਰ ਰੌਣਰੀ ਮਤਲਬ ਉਹ ਹਾਂਜੀ ਹਾਂਜੀ ਨਹੀਂ ਨਹੀਂ ਉਹ ਤੇ ਅੱਧੀ ਦਰਤੀ ਗਈ ਹੈ ਨਾ ਮਾਰੇ ਤਰਮਾਂ ਦੇ ਮਾਰੇ ਨਹੀਂ ਹਾਂਜੀ ਹਾਂਜੀ ਸਾਹਿਬ ਜੀ ਇਹ ਵੀ ਇਹੇ ਕੰਮ ਕਰੋਗੇ ਪੁਲਿਸ ਅਸੀਂ ਬ੍ਰਾਡਿਕਲੀ ਨਾ ਇੱਥੇ ਆਪਣੇ ਇਲਾਕੇ ਦੇ ਵਿੱਚ ਜਿਹੜੇ ਸਾਡੇ ਡਰੱਗ ਹੌਟਸਪੌਟਸ ਨੇ ਉੱਥੇ ਅਸੀਂ ਕਾਸੋ ਆਪਰੇਸ਼ਨ ਰੂਟੀਨ 'ਚ ਅਸੀਂ ਕਰਦੇ ਰਹਿੰਦੇ ਹਾਂ ਅੱਜ ਪੰਜਾਬ ਦੇ ਹੋਰ ਵੀ ਡਿਸਟ੍ਰਿਕਟਸ ਦੇ ਵਿੱਚ ਤੇ ਆਪਣੇ ਸਾਡੇ ਡਿਸਟ੍ਰਿਕਟ ਵਿੱਚ ਵੀ ਬਾਕੀ ਸਭ ਈਨਾ ਵਿੱਚ ਵੀ ਕਾਸੋ ਸੇਮ ਟਾਈਮ ਚੱਲ ਰਹੇ ਨੇ ਇਦੇ ਵਿੱਚ ਅਸੀਂ CIA ਦੀ ਫੋਰਸ ਬਾਕੀ ਸਾਡੇ ਤਿੰਨੇ ਥਾਣੇ ਦੀ ਫੋਰਸ ਸਿਟੀ ਸਿਵਲ ਲਾਈਨ ਸੇਖਵਾ ਪੁਲਿਸ ਲਾਈਨ ਦੀਆਂ ਜਿਹੜੀਆਂ ਮਤਾਂ ਨੇ ਬਾਕੀ ਕਾਫੀ ਅਸੀਂ ਕਰੀਬ ਪੌਣੇ ਕੋ 200 ਇਹ 170 ਦੇ ਕਰੀਬ ਹੈਗੇ ਨੇ ਜਿਹੜੇ ਜਵਾਨ ਤੇ ਉਹਨਾਂ ਦੇ ਨਾਲ ਮਿਲ ਕੇ ਤੇ ਆਪਰੇਸ਼ਨ ਕਰ ਰਹੇ ਆ ਜਿਹੜੇ ਸਾਡੇ ਡਰੱਗ ਹੌਟਸਪੌਟ ਏਰੀਆ ਨੇ ਇਸ ਤੋਂ ਇਲਾਵਾ ਇੱਥੇ ਕਰਨ ਤੋਂ ਬਾਅਦ ਵਿੱਚ ਅਸੀਂ ਦੋ ਜਗ੍ਹਾ ਤੇ ਹੋਰ ਵੀ ਜਾਵਾਂਗੇ ਰਿਕਵਰੀ ਰਿਕਵਰੀ ਇਹ ਜਿਹੜਾ ਆਪਰੇਸ਼ਨ ਚੱਲ ਰਿਹਾ ਜੀ ਜੇ ਤੁਸੀਂ ਵੀ ਇਸ ਤਰ੍ਹਾਂ ਦੇਖ ਕੇ ਆਏ ਹੋ ਕਿ ਬਾਕੀ ਇਹ ਚੱਲਦਾ ਹੈ ਬਾਕੀ ਬਾਕੀ ਬਾ ਦੁਪਹਿਰ ਤੱਕ ਪਤਾ ਲੱਗ ਜਾਏਗਾ 3 ਵਜੇ ਤੱਕ ਕੀ ਸਾਰੀ ਜਿਸ ਲਈ ਕੰਪਾਈਲ ਕਰ ਲਾਂਗੇ ਕਿਉਂਕਿ ਇਸ ਤੋਂ ਬਾਅਦ ਵਿੱਚ ਉਹ ਮੈਂ ਦੋ ਏਰੀਆ ਹੋਰ ਕਰਨਾ ਚਾਹੁੰਦਾ ਸਰ ਇਸ ਤਰ੍ਹਾਂ ਦੇ ਆਪਰੇਸ਼ਨ ਦੇ ਨਾਲ ਕਿੰਨਾ ਕੁ ਲੱਗਦਾ ਕਿ ਨੈਸ਼ਨ ਤੇ ਖਲ ਪਾਉ ਨਹੀਂ ਇਹ ਜਿਹੜਾ ਆਮ ਤੌਰ ਤੇ ਐਕਸਪੈਕਟ ਕੀਤਾ ਜਾਂਦਾ अर्ਲੀ ਮਾਰਨਿੰਗ ਹੋ ਜਾਏਗਾ ਜਾਂ ਦੂਸਰਾ ਹੋ ਜਾਏਗਾ ਕਿ ਇਸ ਵੇਲੇ ਤੱਕ ਕੋਈ ਇਸੇ ਨੂੰ ਕੋਈ ਐਕਸਪੈਕਟ ਨਹੀਂ ਕਰਦੇ ਜਿੱਥੋਂ ਜਿੱਥੋਂ ਸਾਨੂੰ ਕੰਪਲੇਨਟ ਮਿਲਦੀ ਹੈ ਕਿ ਜਿਸ ਟਾਈਮ ਦੇ ਮੁਤਾਬਕ ਕਰਦੇ ਨੇ ਸਾਡੇ ਆਡੈਂਟੀਫਾਈਡ ਹਗੇ ਨੇ ਘਰ ਤੇ ਜਾਂ ਦੂਸਰੇ ਜਿਹੜੇ ਵਿਅਕਤੀ ਵੀ ਆਇਡੈਂਟੀਫਾਈਡ ਨੇ ਅਸੀਂ ਉਹਦੇ ਮੁਤਾਬਕ ਹੀ ਇਹ ਹੀ ਕਰੀਦਾ ਜੀ ਤੇ ਇਨ ਪੋਜ਼ਿਟਿਵ ਸਾਨੂੰ ਇਹਦੇ ਵਿੱਚ ਕਾਮਯਾਬੀਆਂ ਮਿਲੀਆਂ ਨੇ ਤੇ ਅੱਜ ਵੀ ਜ਼ਰੂਰ ਮਿਲਣਗੀਆਂ